ਹਾਂਜੀ, ਪਟਨਾ ਸਾਹਿਬ ਦੀ ਧਰਤੀ ਤੇ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਅੱਜ ਦੂਸਰਾ ਦਿਨ ਆ ਸਾਡਾ ਤੇ ਅੱਜ ਲੋਕਲ ਗੁਰਦੁਆਰਾ ਸਾਹਿਬ ਜਿੰਨੇ ਹੋਣਗੇ ਉਹ ਦੇਖ ਕੇ ਆਵਾਂਗੇ ਆਪਾਂ। ਤੇ ਆ ਆਪਣਾ ਪਟਨਾ ਸਾਹਿਬ ਦਾ ਜੋ ਅਕਾਲ ਤਖਤ ਸਾਹਿਬ ਗੁਰਦੁਆਰਾ ਜੀ, ਮੇਨ ਗੁਰਦੁਆਰਾ ਜੋ ਆਪਣਾ ਇੱਥੋਂ ਦਾ। ਤੇ ਆਪਾਂ ਅੱਜ ਤੁਹਾਨੂੰ ਆਪਣੇ ਵਲੌਗ 'ਚ ਜੋ ਲੋਕਲ ਗੁਰਦੁਆਰਾ ਸਾਹਿਬ ਜਿੰਨੇ ਵੀ ਉਹ ਸਾਰੇ ਦਿਖਾਵਾਂਗੇ। ਲਓ, ਲੋਕਲ ਗੁਰਦੁਆਰਾ ਘੁੰਮਣ ਲਈ ਆਟੋ ਕਰਾ ਲਿਆ ਤੇ ਆ ਸਾਡੀ ਸੰਗਤ ਬੈਠ ਗਈ ਤੇ ਚਲੋ ਹੁਣ ਆਪਾਂ ਚੱਲਦੇ ਆਂ। ਇਹ ਗੁਰਦੁਆਰਾ ਕੰਗਣ ਘਾਟ ਜੋ ਮੇਨ ਇਮਾਰਤ ਆ ਪੁਰਾਣੀ, ਤੇ ਇਹ ਤੁਸੀਂ ਦੇਖੋ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜੀ। ਇਹ ਤੁਸੀਂ ਰੋਕ ਕੇ ਪੜ੍ਹ ਲਿਓ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਇਹ ਮੇਨ ਇਮਾਰਤ ਆ ਗੁਰਦੁਆਰਾ ਕੰਗਣ ਘਾਟ। ਤੇ ਇੱਥੇ ਕਹਿੰਦੇ ਅੱਜ ਵੀ ਗੰਗਾ ਜਦੋਂ ਫਲੋ ਤੇ ਵੱਧਦਾ ਗਾ ਤਾਂ ਇੱਥੇ ਆ ਕੇ ਅੱਜ ਵੀ ਚਰਨ ਛੂਹ ਕੇ ਜਾਂਦੀ ਆ ਗੰਗਾ। ਇਹ ਇਮਾਰਤ ਆ ਜੋ ਮੇਨ ਆ ਗੁਰਦੁਆਰਾ ਕੰਗਣ ਘਾਟ ਦੀ, ਤੇ ਇਹਦੀ ਜਗ੍ਹਾ ਹੁਣ ਕਹਿੰਦੇ ਨਵੀਂ ਇਮਾਰਤ ਬਣਾ ਦਿੱਤੀ ਗਈ ਆ ਕੰਗਣ ਘਾਟ ਗੁਰਦੁਆਰਾ ਸਾਹਿਬ ਦੀ। ਇਹ ਹੈ ਜੀ ਗੁਰਦੁਆਰਾ ਕੰਗਣ ਘਾਟ ਸਾਹਿਬ ਦੀ ਇਮਾਰਤ ਆ ਜੀ ਉਹ ਗੁਰਦੁਆਰਾ ਕੰਗਣ ਘਾਟ ਸਾਹਿਬ। ਇਹ ਇਮਾਰਤ ਹੈ ਜੀ ਗੁਰਦੁਆਰਾ ਕੰਗਣ ਘਾਟ ਦੀ ਜੋ ਨਵੀਂ ਬਣੀ ਆ। ਇੱਥੇ ਕਹਿੰਦਾ ਪਹਿਲਾਂ ਗੰਗਾ ਹੁੰਦੀ ਸੀ, ਉਹ ਹੁਣ ਪਿੱਛੇ ਹਟ ਗਈ ਆ ਤੇ ਇੱਥੇ ਹੁਣ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੈ ਜੀ, ਇਮਾਰਤ ਬਣੀ ਆ ਕੰਗਣ ਘਾਟ ਦੀ ਜੋ ਨਵੀਂ ਇਮਾਰਤ ਆ। ਗੰਗਾ ਨਦੀ ਜੋ ਪਟਨਾ ਸਾਹਿਬ, ਇੱਥੇ ਨਾਵ ਵਗੈਰਾ ਖੜੀਆਂ। ਹੁਣ ਆਪਾਂ ਪੁੱਛਦੇ ਆ ਇਹਨਾਂ ਨੂੰ ਵੀ ਨਾਵ 'ਚ ਸਾਨੂੰ ਵੀ ਝੂਟਾ ਦੇ ਦੇਣਗੇ ਕਿ ਕੀ ਹਿਸਾਬ ਕਿਤਾਬ ਹੈਗਾ। ਇਹ ਕਰੋ ਜੀ ਦਰਸ਼ਨ ਗੰਗਾ ਨਦੀ ਦੇ। ਤੇ ਇਹ ਕਹਿੰਦੇ ਜਦੋਂ ਗੰਗਾ ਆਉਂਦੀ ਆ ਤਾਂ ਬਹੁਤ ਜ਼ਿਆਦਾ ਪਾਣੀ ਆਪਣੇ ਕੰਗਣ ਘਾਟ ਗੁਰਦੁਆਰਾ ਸਾਹਿਬ ਕੋਲ ਚਲਾ ਜਾਂਦਾ ਹੈਗਾ। ਤੇ ਤੁਸੀਂ ਦੇਖੋ ਗੰਗਾ ਨਦੀ, ਉਹ ਉਧਰ ਬ੍ਰਿਜ ਆ। ਗੁਰਦੁਆਰਾ ਸਾਹਿਬ ਗਊ ਘਾਟ ਦੇਖ ਸਕਦੇ। ਚਲੋ ਜੀ, ਹੁਣ ਆਪਾਂ ਅਗਲੇ ਗੁਰਦੁਆਰਾ ਸਾਹਿਬ। ਲਓ ਜੀ, ਹੁਣ ਆਪਾਂ ਹਾਂਡੀ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਤੇ ਇਹ ਆਪਾਂ ਬ੍ਰਿਜ ਆ, ਗੰਗਾ ਦੇ ਨਾਲ ਨਾਲ ਜਾ ਰਹੇ ਹਾਂ। ਦੇਖੋ ਇਹ ਗੰਗਾ ਜਾ ਰਹੀ ਆ ਤੇ ਤੇ ਪਟਨਾ ਸਾਹਿਬ ਚ ਆ, ਇਹ ਦੇਖੋ ਉੱਪਰ ਟ੍ਰੈਫਿਕ ਚੱਲਦਾ, ਗੱਡੀਆਂ ਚੱਲਦੀਆਂ ਤੇ ਨੀਚੇ ਟ੍ਰੇਨ ਚੱਲਦੀ ਹੈ ਇਹਦੇ 'ਚ। ਇਹ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਤੇ ਸ਼ਾਨਦਾਰ ਬਣਿਆ ਹੋਇਆ। ਇਹ ਹੈ ਜੀ ਗੁਰਦੁਆਰਾ ਹਾਂਡੀ ਸਾਹਿਬ ਤੇ ਉਹ ਆ ਜੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਪੈਰਾਂ ਦੇ ਨਿਸ਼ਾਨ। ਗੁਰਦੁਆਰਾ ਹਾਂਡੀ ਸਾਹਿਬ, ਕਰੋ ਜੀ ਦਰਸ਼ਨ। ਗੁਰਦੁਆਰਾ ਹਾਂਡੀ ਸਾਹਿਬ, ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਨਿਸ਼ਾਨ, ਕਰੋ ਜੀ ਦਰਸ਼ਨ। ਹਾਂਜੀ, ਦੇਖੋ ਗੁਰਦੁਆਰਾ ਹਾਂਡੀ ਸਾਹਿਬ, ਇਹ ਬਿਲਕੁਲ ਗੰਗਾ ਨਦੀ ਦੇ ਨਾਲ ਬਣਿਆ ਹੋਇਆ ਹੈਗਾ। ਗੁਰਦੁਆਰੇ ਦਾ ਇਤਿਹਾਸ ਵੀ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ 'ਚ, ਦੇ ਨਾਲ ਆਪਾਂ ਪਾ ਦਾਂਗੇ। ਗੁਰਦੁਆਰਾ ਹਾਂਡੀ ਸਾਹਿਬ ਦਾ ਇਤਿਹਾਸ ਤੁਸੀਂ ਵੀਡੀਓ ਪਾਉਸ ਕਰਕੇ ਪੜ੍ਹ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਹਾਂਡੀ 'ਚ ਖਿਚੜੀ ਬਣਦੀ ਸੀ ਤੇ ਅੱਜ ਵੀ ਉਹ ਖਿਚੜੀ ਦਾ ਲੰਗਰ ਹਾਲੇ ਤੱਕ ਇੱਥੇ ਰੋਜ਼ ਅਟੁੱਟ ਵਰਤ ਰਿਹਾ ਜੀ। ਗੋਬਿੰਦ ਸਿੰਘ ਜੀ ਖਿਚੜੀ ਛਕਦੇ ਹੋਏ ਆ, ਇਹ ਤਸਵੀਰ ਆ ਜਿਹੜੀ ਬਣੀ ਹੋਈ। ਖਿਚੜੀ ਦਾ ਲੰਗਰ ਛਕਣ ਤੋਂ ਬਾਅਦ ਇੱਥੇ ਲੋ ਜੀ ਥੋੜੀ 2 ਕੁ ਮਿੰਟ ਦੇ ਰਸਤੇ ਤੇ ਆ ਕੇ ਸਾਡੇ ਬੰਦਿਆਂ ਨੂੰ ਭੁੱਖ ਲੱਗ ਗਈ ਤੇ ਕਹਿੰਦੇ ਅੰਗੂਰ ਲੈ ਕੇ ਜਾਵਾਂਗੇ ਤੇ ਅੰਗੂਰ ਖਾਵਾਂਗੇ। ਕੱਲ ਦਾ ਰੌਲਾ ਪਾਇਆ ਹੋਇਆ ਇਹਨਾਂ ਨੇ, ਅੰਗੂਰ ਲੈਣੇ ਆ, ਅੰਗੂਰ ਲੈਣੇ ਆ, ਅੰਗੂਰ ਲੈਣੇ ਆ, ਲੈ ਕੇ ਹੀ ਹਟੇ।
ਬਰਦਾਸ਼ਤ ਨਹੀਂ ਕਰ ਸਕਦੇ।
ਬਿਲਕੁਲ ਭੁੱਖ ਬਰਦਾਸ਼ਤ ਨਹੀਂ ਕਰ ਸਕਦੇ ਇਹ। ਦੇਖੋ ਲੋਕਲ ਮਾਰਕੀਟ। ਇਹ ਸ਼ਹਿਰ ਕੌਣ ਦਾ?
ਦਾਨਾਪੁਰ।
ਦਾਨਾਪੁਰ। ਇਹ ਦਾਨਾਪੁਰ ਹਾਂਡੀ ਸਾਹਿਬ ਗੁਰਦੁਆਰੇ ਦਾ ਸ਼ਹਿਰ। ਪੁਲ ਕੋਲੇ ਕਿੱਦਾਂ ਨਾਲ ਚੱਲਦੀਆਂ ਗੰਗਾ 'ਚ, ਚੈੱਕ ਕਰੋ। ਚੈਕਿੰਗ ਵਗੈਰਾ ਕਹਿੰਦੇ ਬਹੁਤ ਹੈ, ਸਾਰੇ ਹੈਲਮਟ ਲੈ ਕੇ ਚੱਲਦੇ ਆ ਇੱਥੇ। ਇਹ ਹੈ ਜੀ ਗੁਰਦੁਆਰਾ ਗੁਰੂ ਕਾ ਬਾਗ ਤੇ ਇੱਥੇ ਬੂਟੇ ਚੜਾਏ ਜਾਂਦੇ ਆ ਤੇ ਉਹ ਤੋਂ ਬਾਅਦ ਉਹਨਾਂ ਨੂੰ ਲਗਾਇਆ ਜਾਂਦਾ ਬਗੀਚੀ 'ਚ। ਦੇਖੋ ਜੀ, ਗੁਰੂ ਕਾ ਬਾਗ ਪਟਨਾ ਸਾਹਿਬ। ਇਹ ਹੈ ਜੀ ਕੜਾ ਗੁਰੂ ਤੇਗ ਬਹਾਦਰ ਜੀ ਸਾਹਿਬ ਦਾ ਤੇ ਇਹ ਦਰਖਤ ਦੀ ਟਾਹਣੀ ਹੈ ਜੀ ਜਿਹੜੀ ਥੱਲੇ ਗੁਰੂ ਤੇਗ ਬਹਾਦਰ ਜੀ ਬੈਠਦੇ ਸੀ। ਇਹ ਇਤਿਹਾਸ ਹੈ ਜੀ ਗੁਰਦੁਆਰਾ ਗੁਰੂ ਕਾ ਬਾਗ ਜੀ ਦਾ ਇਤਿਹਾਸ ਹੈ ਇਹ। ਤੇ ਹੁਣ ਆਪਾਂ ਬਾਹਰ ਜਾ ਕੇ ਬੂਟਾ ਜੋ ਲੈ ਕੇ ਆਏ ਹਾਂ ਉਹਨੂੰ ਲਗਾਵਾਂਗੇ।
ਇਹ ਹੈ ਜੀ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਚ ਗੁਰੂ ਤੇਗ ਬਹਾਦਰ ਜੀ ਨੇ ਇੱਕ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ ਤੇ ਅੱਜ ਨਿੰਮ ਦਾ ਪੂਰਾ ਦਰਖਤ ਆ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ। ਇਹ ਪਟਨਾ ਸਾਹਿਬ ਆ। ਲਓ ਜੀ, ਇਹ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਚ ਲੋਕਾਂ ਸੰਗਤਾਂ ਵੱਲੋਂ ਲਗਾਏ ਗਏ ਆਪਣੀ ਸ਼ਰਧਾ ਭਾਵਨਾ ਨਾਲ ਜੋ ਦਰਖਤ ਆ, ਜੋ ਵੀ ਲੈ ਕੇ ਆਉਂਦੇ ਸੰਗਤਾਂ ਇੱਥੇ ਆਪਣੇ ਆਪਣੇ ਬੂਟੇ ਲਗਾ ਜਾਂਦੇ ਆ। ਤੇ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਬੂਟੇ ਲੱਗੇ ਹੋਏ ਨੇ ਤੇ ਇੱਥੇ ਸਾਡੇ ਵੀ ਸਾਥੀ ਮਿੱਤਰ ਆਪਣੀਆਂ ਮਨੋਕਾਮਨਾ ਦੇ ਲਈ ਬੂਟੇ ਲੈ ਕੇ ਆਏ ਆ ਤੇ ਇੱਥੇ ਲਗਾ ਕੇ ਜਾਣਗੇ। ਤੇ ਇਹ ਹੈ ਜੀ ਗੁਰਦੁਆਰਾ ਗੁਰੂ ਕੇ ਬਾਗ ਵਿੱਚ ਗੁਰੂ ਸਾਹਿਬ ਜੀ ਦਾ ਖੂਹ ਤੇ ਇੱਥੇ ਆਉਣ ਵਾਲੀਆਂ ਸੰਗਤਾਂ ਨੂੰ ਜਲ ਛਕਾਇਆ ਜਾਂਦਾ। ਆਹ ਦੇਖੋ, ਇੱਥੇ ਜਲ ਛਕਾਇਆ ਜਾਂਦਾ ਹੈ। ਇਹ ਬਾਬਾ ਜੀ ਜਲ ਛਕਾਉਂਦੇ ਆ ਸੰਗਤਾਂ ਨੂੰ। ਤੇ ਇੱਧਰ ਆਪਣਾ ਸਰੋਵਰ ਰਹਿ ਗਿਆ ਜੀ ਗੁਰਦੁਆਰਾ ਸਾਹਿਬ ਦਾ। ਹੁਣ ਆਪਾਂ ਵਾਪਸ ਪਹੁੰਚਦੇ ਹਾਂ ਆਪਣੀ ਰਹਿਣ ਵਾਲੇ ਸਥਾਨ ਤੇ।